ਤੁਸੀਂ ਵੇਖ ਰਹੇ ਹੋ Khalas Punjab, ਗੱਲ ਅਸਲ ਪੰਜਾਬ ਤੇ ਪੰਜਾਬੀਅਤ ਦੀ।
ਮੈਂ ਪਿਛਲੇ ਵਾਰਡ ਨੰਬਰ 12 ਦੇ ਵਿੱਚੋਂ ਹੀ ਖੜਿਆ ਸੀ ਆਮ ਆਦਮੀ ਪਾਰਟੀ ਵੱਲੋਂ। ਇਹ ਪਾਰਟੀ ਨੂੰ ਸਿਰਫ ਜਿਹੜੇ ਦੂਜੀ ਪਾਰਟੀਆਂ ਦੇ ਨੁਮਾਇੰਦੇ ਨੇ, ਉਹੀ ਵਧੀਆ ਲੱਗਦੇ ਨੇ, ਜਦੋਂ ਕਿ ਜਿਹੜਾ ਸ਼ੰਟੀ ਹੈ, ਇਹ ਕੱਲ੍ਹ ਪਾਰਟੀ 'ਚ ਆਇਆ। ਸਾਨੂੰ ਕਿੰਨੇ ਸਾਲ ਹੋ ਗਏ ਮਿਹਨਤ ਕਰਦਿਆਂ ਨੂੰ, ਪਰ ਹੁਣ ਇਹਨਾਂ ਨੇ ਕੋਈ ਹਾਂ ਨਾ ਨਾ ਨਹੀਂ ਦਿੱਤੀ। ਜਦੋਂ ਕਿ ਮੈਂ ਅੱਜ ਕਾਂਗਰਸ ਪਾਰਟੀ ਜੁਆਇਨ ਕਰ ਲਈ ਹੈ ਤੇ ਹੁਣ ਇਹ ਕਹਿੰਦੇ ਨੇ ਤੇਰੀ ਟਿਕਟ ਬਣਦੀ, ਤੂੰ ਆ ਕੇ ਜੁਆਇਨ ਕਰ ਲੈ। ਪਰ ਆਪਾਂ ਸਾਰੇ ਥੁੱਕ ਕੇ ਚੱਟਣੇ ਵਾਲਿਆਂ 'ਚ ਨਹੀਂ ਹੈਗੇ।
ਜਿਹੜੇ ਪੁਰਾਣੇ ਮੰਨ ਲਓ ਦੋ ਵਾਰ ਸਾਡੇ ਆਮ ਆਦਮੀ ਪਾਰਟੀ ਦੇ ਜਦੋਂ ਐਮਸੀ ਦੀ ਚੋਣਾਂ ਹੋਈਆਂ ਨੇ, ਉਹ ਪੁਰਾਣੇ ਕੈਂਡੀਡੇਟ ਸੀਗੇ, ਅੱਜ ਉਹਨਾਂ ਨੂੰ ਪਾਰਟੀ ਨੇ ਇਗਨੋਰ ਕੀਤਾ ਗਿਆ, ਪਾਰਟੀ ਨੇ ਉਹਨਾਂ ਨੂੰ ਪੁੱਛਿਆ ਨਹੀਂ ਗਿਆ। ਫਿਰ ਇੱਕ ਜਿਹੜਾ ਅਕਾਲੀ ਦਲ ਦੇ ਵਿੱਚੋਂ ਆ ਕੇ, ਜਿਹੜਾ ਪਹਿਲਾਂ ਵਿਕਾਸ ਮੰਚ ਤੋਂ ਸਾਡੇ ਸ਼ੰਟੀ ਬੇਦੀ ਲੜੇ ਸੀ, ਫਿਰ ਹੁਣ ਅਕਾਲੀ ਦਲ ਚੋਂ ਲੜੇ ਸੀ 2021 ਚ, ਉਹ 250 ਵੋਟ ਤੇ ਹਾਰੇ ਸੀ ਤੇ ਅੱਜ ਉਹਨਾਂ ਨੂੰ ਆਮ ਆਦਮੀ ਪਾਰਟੀ ਚੋਂ ਟਿਕਟ ਦਿੱਤੀ ਗਈ ਆ।
ਜਿਵੇਂ ਹੁਣ ਪਹਿਲਾਂ ਉੱਥੇ ਤੁਹਾਨੂੰ ਪਤਾ ਹੀ ਆ, ਸਾਰਿਆਂ ਦੇ ਰਲ ਮਿਲ ਕੇ ਇਹਨਾਂ ਨੇ ਬਣਾਇਆ ਹੋਇਆ ਆਪਣੇ ਪ੍ਰਧਾਨ ਜੀ ਜੋ ਵੀ ਆ, ਤੇ ਕਿੰਨੇ ਕੁ ਵਿਕਾਸ ਕੰਮ ਆਪਾਂ ਨੂੰ ਪਤਾ ਵੀ ਸਾਰੇ ਇਹਨਾਂ ਨੇ ਕੀਤੇ, ਆਪਾਂ ਸਾਰੇ ਹੀ ਜਾਣਦੇ ਹਾਂ। ਮੈਂ ਤਾਂ ਕਹਿੰਦਾ ਵੀ ਉਹ ਚੀਜ਼ ਦਾ ਰੋਸ ਕੱਢਣਾ ਇਹਨਾਂ ਦੇ ਵਿਰੁੱਧ, ਵੀ ਕਮ ਸੇ ਕਮ ਗੁੱਸਾ ਜ਼ਾਹਿਰ ਕਰਨ ਵੀ ਜੇ ਅਸੀਂ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਤੀ, ਸਮਰਾਲੇ ਜਿਹੜੀਆਂ ਵੀ ਪਾਰਟੀਆਂ ਸਾਰੀਆਂ ਰਲ ਕੇ ਇਸ ਟਾਈਮ ਆਪਣੇ ਚਲਾ ਰਹੇ ਨੇ ਮਿਊਨਿਸਪਲ ਕਮੇਟੀ, ਤੇ ਜੋ ਕੁਛ ਕਰ ਰਹੇ ਤੁਹਾਡੇ ਮੂਹਰੇ ਆ।
ਕਾਂਗਰਸ ਤੋਂ ਟਿਕਟ ਮਿਲਿਆ ਜੀ, ਤੇ ਅਸੀਂ ਜਦੋਂ ਸਿਲੈਕਟ ਹੋ ਗਏ ਤੇ ਜਿੱਤਾਂਗੇ ਤੇ ਚੰਗੀ ਤਰ੍ਹਾਂ ਕੰਮ ਕਰਾਵਾਂਗੇ, ਸਫਾਈ ਕਰਾਵਾਂਗੇ, ਬਹੁਤ ਵਧੀਆ ਕੰਮ ਕਰਾਂਗੇ, ਸਭ ਨਾਲ ਸਭ ਦਾ ਸਹਿਯੋਗ ਕਰਾਂਗੇ, ਪਾਰਟੀ ਦੇ ਨਾਲ ਜੁੜ ਕੇ ਰਹਾਂਗੇ, ਪਾਰਟੀ ਲਈ ਅਸੀਂ ਵਫਾਦਾਰ ਵੀ ਰਹਾਂਗੇ।
ਇਹਦੇ ਵਿੱਚ ਤੁਹਾਨੂੰ ਕਿਹਦਾ ਕਿਹਦਾ ਸਾਥ ਮਿਲ ਰਿਹਾ ਜਿਹੜਾ ਹੈਗਾ?
ਸਾਨੂੰ ਪੂਰੇ ਸਮਰਾਲੇ 'ਚ ਸਾਥ ਮਿਲਿਆ ਜੀ, ਆਪਣੇ ਵਾਰਡ ਦੇ ਮੁਹੱਲੇ 'ਚ ਵੀ ਮਿਲ ਰਿਹਾ ਜੀ, ਬਹੁਤ ਜ਼ਿਆਦਾ ਸਾਥ ਮਿਲਿਆ। ਖਾਸ ਕਰ ਸਾਡੇ ਸਨੀ ਜੀ ਨੇ, ਇਹ ਸਾਨੂੰ ਪੂਰਾ ਸਹਿਯੋਗ ਕਰ ਰਹੇ ਨੇ। ਗਿੱਲ ਸਾਹਿਬ ਨੇ, ਰਾਜਾ ਗਿੱਲ ਜੀ ਨੇ, ਉਹ ਵੀ ਪੂਰਾ ਸਹਿਯੋਗ ਕਰ ਰਹੇ ਨੇ ਜੀ। ਉਹਨਾਂ ਦੀ ਛਤਰ ਛਾਇਆ ਹੇਠ ਅਸੀਂ ਇਹ ਇਲੈਕਸ਼ਨ ਲੜ ਰਹੇ ਹਾਂ।
ਅੱਜ ਅਸੀਂ ਵਾਰਡ ਨੰਬਰ 12 'ਚ ਜੋ ਬਾਈ ਇਲੈਕਸ਼ਨ ਹੋ ਰਹੀ ਆ, ਉਹਦੀ ਜੋ ਬੀਸੀ ਰਿਜ਼ਰਵ ਹੈ, ਉਹਦੇ ਸਾਡੇ ਕੈਂਡੀਡੇਟ ਅੱਜ ਹਰਦੇਵ ਸਿੰਘ ਜੀ ਨੂੰ ਟਿਕਟ ਦਿੱਤੀ ਆ। ਇਹ ਬਹੁਤ ਹੀ ਸੀਨੀਅਰ ਕੈਂਡੀਡੇਟ ਨੇ ਤੇ ਬਹੁਤ ਸੂਝਵਾਨ ਨੇ ਤੇ ਸਾਰੇ ਹੀ ਵਾਰਡ ਵਾਸੀ ਇਹਨਾਂ ਨੂੰ ਬਹੁਤ ਪਿਆਰ ਕਰਦੇ ਨੇ। ਸਾਨੂੰ ਪੂਰਨ ਆਸ ਹੈ ਕਿ ਜਿਹੜਾ ਵਾਰਡ ਨੰਬਰ 12 ਹੈ, ਇਹ ਪਹਿਲਾਂ ਵੀ ਕਾਂਗਰਸ ਪਾਰਟੀ ਇੱਥੋਂ ਹਰ ਵਾਰ ਜਿੱਤ ਪ੍ਰਾਪਤ ਕਰਦੀ ਹੈ ਤੇ ਇਸ ਵਾਰ ਵੀ ਪੂਰੀ ਵੱਡੀ ਜਿੱਤ, ਵੱਡੀ ਲੀਡ ਲੈ ਕੇ ਅਸੀਂ ਜਿੱਤਾਂਗੇ, ਕਿਉਂਕਿ ਸਾਡੇ ਕੈਂਡੀਡੇਟ ਤੇ ਕੋਈ ਐਲੀਗੇਸ਼ਨ ਨਹੀਂ, ਕੋਈ ਇਹਨਾਂ ਤੇ ਕੋਈ ਦਾਗ ਨਹੀਂ। ਇਹਨਾਂ ਨੂੰ ਸੇਵਾ ਭਾਵਨਾ ਨਾਲ ਆਏ ਨੇ। ਜਦੋਂ ਇਹਨਾਂ ਨੇ ਸਾਡੇ ਨਾਲ ਸੰਪਰਕ ਕੀਤਾ ਟਿਕਟ ਦੇ ਲਈ, ਤਾਂ ਅਸੀਂ ਇਹਨਾਂ ਨੂੰ ਪੁੱਛਿਆ ਵੀ ਤੁਸੀਂ ਵੀ ਟਿਕਟ ਕਾਹਤੇ ਲੜਨੀ ਹੈ? ਕਹਿੰਦੇ ਵੀ ਮੈਂ ਹੁਣ ਜਿੰਨੀ ਮੇਰੀ ਉਮਰ ਹੈ, ਮੈਂ ਜਿੰਨੀ ਹੁਣ ਆਪਣੀ ਸੇਵਾ ਆਪਣੇ ਵਾਰਡ ਦੀ ਕਰਨੀ ਚਾਹੁੰਦਾ। ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ, ਕਾਂਗਰਸ ਪਾਰਟੀ ਇਹਨਾਂ ਦੇ ਨਾਲ ਹਰਦਮ ਪੂਰੀ ਖੜ੍ਹੀ ਹੈ। ਜਦੋਂ ਇਹ ਜਿੱਤ ਕੇ ਆਉਣਗੇ, ਮੈਂ ਵੀ ਨਗਰ ਕੌਂਸਲ ਦੇ ਵਿੱਚ ਸੀਨੀਅਰ ਵਾਈਸ ਪ੍ਰਧਾਨ ਹਾਂ, ਪ੍ਰਧਾਨ ਵੀ ਸਾਡਾ ਹੈਗਾ ਏ। ਜਿੰਨੀਆਂ ਵੀ ਸਾਨੂੰ ਹੁਣ ਤੱਕ ਅਸੀਂ ਵਾਰਡ ਦੇ ਵਿੱਚ ਗਏ ਹਾਂ ਤੇ ਹੁਣ ਤੋਂ ਅਸੀਂ ਇੱਕ ਹਫ਼ਤਾ ਲਗਾਤਾਰ ਜਾਵਾਂਗੇ, ਜਿੰਨੀਆਂ ਸਾਨੂੰ ਉੱਥੋਂ ਮੁਸ਼ਕਲਾਂ ਜਾਂ ਕੋਈ ਵੀ ਪ੍ਰੋਬਲਮਾਂ ਪਤਾ ਲੱਗਣਗੀਆਂ, ਉਹ ਅਸੀਂ ਲਿਖ ਕੇ ਆਪਣੇ ਜਿਹੜਾ ਜਦੋਂ ਇਹ ਬਣ ਜਾਣਗੇ, ਵਾਰਡ ਵਾਸੀ ਇਹਨਾਂ ਨੂੰ ਐਮਸੀ ਬਣਾ ਦੇਣਗੇ, ਉਹ ਇੱਕ ਇੱਕ ਕਰਕੇ ਚਾਹੇ ਸਮਾਂ ਸਾਲ ਸਵਾ ਸਾਲ ਲਈ ਮਿਲੂਗਾ, ਉਹ ਜਿੰਨੇ ਪਹਿਲ ਦੇ ਆਧਾਰ ਤੇ ਜਿਹੜੇ ਪਹਿਲਾਂ ਕੰਮ ਹੋਣੇ ਵਾਲੇ ਹੋਣਗੇ, ਉਹਨਾਂ ਨੂੰ ਅਸੀਂ ਪਹਿਲ ਦੇ ਆਧਾਰ ਤੇ ਕਰਾਂਗੇ।
ਤੇ ਮੈਂ ਵਾਰਡ ਵਾਸੀਆਂ ਨੂੰ ਬੇਨਤੀ ਵੀ ਕਰਦਾ ਕਿ ਸਾਡੇ ਜਿਹੜੇ ਕੈਂਡੀਡੇਟ ਨੇ ਕਾਂਗਰਸ ਪਾਰਟੀ ਦੇ ਹਰਦੇਵ ਸਿੰਘ ਜੀ, ਇਹਨਾਂ ਨੂੰ ਤੁਸੀਂ ਜਿਤਾਓ ਤੇ ਜਿਹੜੇ ਤੁਹਾਡੇ ਪੈਂਡਿੰਗ ਕੰਮ ਨੇ ਉਹਨਾਂ ਨੂੰ ਅਸੀਂ ਜਿਤਾ ਕੇ ਤੁਹਾਨੂੰ ਕੰਮ ਪੂਰੇ ਕਰਾਂਗੇ। ਤੇ ਜਿਹੜੇ ਪੁਰਾਣੇ ਮੰਨ ਲਓ ਦੋ ਵਾਰ ਸਾਡੇ ਆਮ ਆਦਮੀ ਪਾਰਟੀ ਦੇ ਜਦੋਂ ਐਮਸੀ ਦੀ ਚੋਣਾਂ ਹੋਈਆਂ ਨੇ, ਉਹ ਪੁਰਾਣੇ ਕੈਂਡੀਡੇਟ ਸੀਗੇ, ਅੱਜ ਉਹਨਾਂ ਨੂੰ ਪਾਰਟੀ ਨੇ ਇਗਨੋਰ ਕੀਤਾ ਗਿਆ, ਪਾਰਟੀ ਨੇ ਉਹਨਾਂ ਨੂੰ ਪੁੱਛਿਆ ਨਹੀਂ ਗਿਆ। ਫਿਰ ਇੱਕ ਜਿਹੜਾ ਅਕਾਲੀ ਦਲ ਦੇ ਵਿੱਚੋਂ ਆ ਕੇ, ਜਿਹੜਾ ਪਹਿਲਾਂ ਵਿਕਾਸ ਮੰਚ ਤੋਂ ਸਾਡੇ ਸ਼ੰਟੀ ਬੇਦੀ ਲੜੇ ਸੀ, ਫਿਰ ਹੁਣ ਅਕਾਲੀ ਦਲ ਚੋਂ ਲੜੇ ਸੀ 2021 ਚ, ਉਹ 250 ਵੋਟ ਤੇ ਹਾਰੇ ਸੀ ਤੇ ਅੱਜ ਉਹਨਾਂ ਨੂੰ ਆਮ ਆਦਮੀ ਪਾਰਟੀ ਚੋਂ ਟਿਕਟ ਦਿੱਤੀ ਗਈ ਆ। ਤੇ ਸਾਡੇ ਨਾਲ ਅੱਜ ਸਾਨੂੰ ਸਮਰਥਨ ਦਿੱਤਾ ਆਮ ਆਦਮੀ ਪਾਰਟੀ ਦੇ ਜਿਹੜੇ ਨੁਮਾਇੰਦੇ ਸੀਗੇ, ਇਹ ਵੀ ਸਾਨੂੰ ਪੂਰਾ ਸਮਰਥਨ ਦੇ ਰਹੇ ਨੇ, ਸਾਡੇ ਨਾਲ ਖੁੱਲ੍ਹ ਕੇ ਚੱਲ ਰਹੇ ਨੇ। ਬਾਕੀ ਤੁਸੀਂ ਇਹਨਾਂ ਨਾਲ ਗੱਲ ਕਰ ਲਓ ਹੈਪੀ ਜੀ ਨਾਲ, ਵੀ ਇਹ ਪਾਰਟੀ ਲਈ ਪੂਰੀ ਤਨਦੇਹੀ ਨਾਲ ਕਹਿੰਦੇ ਨਿਭਾ ਕੇ ਆਪਾਂ ਹਰਦੇਵ ਸਿੰਘ ਨੂੰ ਜਿਤਾਵਾਂਗੇ।
ਹੈ ਜੀ, ਮੈਂ ਪਿਛਲੇ ਵਾਰਡ ਨੰਬਰ 12 ਦੇ ਵਿੱਚੋਂ ਹੀ ਖੜਿਆ ਸੀ ਆਮ ਆਦਮੀ ਪਾਰਟੀ ਵੱਲੋਂ, ਪਰ ਉਦੋਂ ਬਾਅਦ ਦੇ ਵਿੱਚੋਂ ਪਾਰਟੀ ਨੇ ਕਦੇ ਵੀ ਮੈਨੂੰ ਕਿਸੇ ਵੀ ਕੰਮ ਲਈ ਜਾਂ ਕਿਸੇ ਉਹਦੇ ਲਈ ਕਦੇ ਵੀ ਯੋਗ ਨਹੀਂ ਸਮਝਿਆ, ਨਾ ਹੀ ਮੇਰੀ ਕਦੇ ਕੋਈ ਭੁਗਤ ਹੋਈ ਹੈ ਜੀ। ਇਹ ਪਾਰਟੀ ਨੂੰ ਸਿਰਫ ਜਿਹੜੇ ਦੂਜੀ ਪਾਰਟੀਆਂ ਦੇ ਨੁਮਾਇੰਦੇ ਨੇ ਉਹੀ ਵਧੀਆ ਲੱਗਦੇ ਨੇ। ਤੁਸੀਂ ਆਪ ਵੀ ਦੇਖਦੇ ਹੋ ਵੀ ਲੋਕਲ ਜਿੰਨਾ ਵੀ ਕੰਮ ਹੋ ਰਿਹਾ ਹੈ, ਜਿਹੜੇ ਦੂਜੀ ਪਾਰਟੀਆਂ ਚੋਂ ਆਏ ਹੋਏ ਬੰਦੇ ਉਹੀ ਕਰ ਰਹੇ ਨੇ। ਜਿਹਨਾਂ ਦੇ ਆਪਣੇ ਵਰਕਰ ਨੇ, ਜਿਨ੍ਹਾਂ ਨੇ ਕੰਮ ਕੀਤਾ, ਉਹਨਾਂ ਨੂੰ ਇਹ ਕੋਈ ਨਹੀਂ ਪੁੱਛਦਾ ਹੈਗਾ। ਤਾਂ ਮੈਂ ਇਸ ਕਰਕੇ ਆਪਣੇ ਹਰਦੇਵ ਸਿੰਘ ਜੀ ਨਾਲ ਮਿਲ ਕੇ ਕਾਂਗਰਸ ਪਾਰਟੀ 'ਚ ਆਇਆ ਜੀ ਤੇ ਇਹਨਾਂ ਨੂੰ ਇਹੀ ਜਿਤਾਵਾਂਗੇ। ਤੇ ਸਾਡੀ ਇਹੀ ਹੈ ਵੀ ਸਾਡਾ ਜਿਹੜਾ ਮੁਹੱਲਾ, ਸਾਡਾ ਜਿਹੜਾ ਵਾਰਡ ਹੈ ਵੀ ਉਹ ਸਾਫ਼ ਸੁਥਰਾ ਤੇ ਵਧੀਆ ਬਣੇ। ਇਸ ਕਰਕੇ ਮੈਂ ਪੂਰੀ ਸਪੋਰਟ ਹੈ ਜਿਹੜੀ ਆਮ ਆਦਮੀ ਪਾਰਟੀ ਵੱਲੋਂ ਇਹਨਾਂ ਨੂੰ ਦੇ ਰਿਹਾ, ਹਰਦੇਵ ਸਿੰਘ ਜੀ ਨੂੰ। ਤੇ ਹੁਣ ਅੱਜ ਤੋਂ ਬਾਅਦ ਅਸੀਂ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ।
ਟਿਕਟਾਂ ਦੀ ਵੰਡ ਤੋਂ ਪਹਿਲਾਂ ਤੁਹਾਡੇ ਨਾਮ ਦੀ ਵੀ ਚਰਚਾ ਰਹੀ ਆਮ ਆਦਮੀ ਪਾਰਟੀ।
ਨਹੀਂ ਸਰ, ਇਹ ਸਿਰਫ ਇੱਕ WhatsApp ਤੇ ਇੱਕ ਕਰਕੇ ਹੈਗਾ, ਉਹ ਹਰੇਕ ਜਗ੍ਹਾ ਗੱਲ ਫੈਲਾ ਦਿੰਦਾ, ਪਰ ਮੈਨੂੰ ਕਿਸੇ ਨੇ ਕੋਈ ਨਾ ਮੇਰੇ ਤੋਂ ਕੋਈ ਡਾਕੂਮੈਂਟ ਮੰਗਿਆ ਨਾ ਮੰਗਿਆ ਸੀ। ਐਮਐਲਏ ਨੂੰ ਫੋਨ ਵੀ ਕੀਤੇ ਆ ਤੇ ਐਮਐਲਏ ਨੇ ਕਹਿੰਦੇ ਸਾਨੂੰ ਵਾਪਸ ਫੋਨ ਨਹੀਂ ਕੀਤਾ। ਪਰਸੋਂ ਮੇਰੀ ਐਮਐਲਏ ਨਾਲ ਗੱਲ ਹੋਈ ਆ, ਉਹਨੇ ਇਹ ਕਹਿਤਾ ਵੀ ਇਹ ਪਾਰਟੀ ਉੱਪਰੋਂ ਭੇਜੂਗੀ, ਵੀ ਜੋ ਭੇਜੂਗੀ, ਇੱਕ ਸ਼ਾਂਟੀ ਦਾ ਨੰਬਰ ਹੈ, ਇੱਕ ਤੇਰਾ ਨਾਂ ਦਿੱਤਾ ਹੈ, ਦੋ ਜਣੇ ਦੇ ਨਾਂ ਨੇ। ਜਦੋਂ ਕਿ ਜਿਹੜਾ ਸ਼ਾਂਟੀ ਹੈ ਇਹ ਕੱਲ੍ਹ ਪਾਰਟੀ 'ਚ ਆਇਆ। ਸਾਨੂੰ ਕਿੰਨੇ ਸਾਲ ਹੋ ਗਏ ਮਿਹਨਤ ਕਰਦਿਆਂ ਨੂੰ, ਪਰ ਹੁਣ ਇਹਨਾਂ ਨੇ ਕੋਈ ਹਾਂ ਨਾ ਨਾ ਨਹੀਂ ਦਿੱਤੀ। ਜਦੋਂ ਕਿ ਮੈਂ ਅੱਜ ਕਾਂਗਰਸ ਪਾਰਟੀ ਜੁਆਇਨ ਕਰ ਲਈ ਹੈ ਤੇ ਹੁਣ ਇਹ ਕਹਿੰਦੇ ਨੇ ਤੇਰੀ ਟਿਕਟ ਬਣਦੀ, ਤੂੰ ਆ ਕੇ ਜੁਆਇਨ ਕਰ ਲੈ। ਪਰ ਆਪਾਂ ਸਾਰੇ ਥੁੱਕ ਕੇ ਚੱਟਣੇ ਵਾਲਿਆਂ 'ਚ ਨਹੀਂ ਹੈਗੇ। ਇਸ ਕਰਕੇ ਸਾਡਾ ਪੂਰਾ ਸਮਰਥਨ ਹੈ ਜੀ ਆਪਣੇ ਸਾਡੇ ਜਿਹੜੇ ਵਾਰਡ ਦੇ ਖੜ੍ਹੇ ਨੇ ਹਰਦੇਵ ਸਿੰਘ ਜੀ ਕਾਂਗਰਸ ਪਾਰਟੀ ਨੂੰ, ਤੇ ਸਾਡੇ ਜਿਹੜੇ ਰਾਜਾ ਗਿੱਲ ਜੀ ਨੇ ਉਹਨਾਂ ਨੂੰ ਸਾਡਾ ਪੂਰਾ ਸਮਰਥਨ ਹੈ।
ਸਮਰਾਲੇ ਵਾਲਿਆਂ ਨੂੰ ਮੇਰੀ ਇਹੀ ਬੇਨਤੀ ਹੈ, ਆਪਾਂ ਸਾਰੇ ਜਾਣਦੇ ਹਾਂ ਜੋ ਹਾਲਾਤ ਜਿਹਦੀ ਆਮ ਆਦਮੀ ਪਾਰਟੀ ਆਈ ਆ, ਜਿਵੇਂ ਹੁਣ ਪਹਿਲਾਂ ਉੱਥੇ ਤੁਹਾਨੂੰ ਪਤਾ ਹੀ ਆ ਸਾਰਿਆਂ ਦੇ ਰਲ ਮਿਲ ਕੇ ਇਹਨਾਂ ਨੇ ਬਣਾਇਆ ਹੋਇਆ ਆਪਣੇ ਪ੍ਰਧਾਨ ਜੀ ਜੋ ਵੀ ਆ, ਤੇ ਕਿੰਨੇ ਕੁ ਵਿਕਾਸ ਕੰਮ ਆਪਾਂ ਨੂੰ ਪਤਾ ਵੀ ਸਾਰੇ ਇਹਨਾਂ ਨੇ ਕੀਤੇ, ਆਪਾਂ ਸਾਰੇ ਹੀ ਜਾਣਦੇ ਹਾਂ। ਮੈਂ ਤਾਂ ਕਹਿੰਦਾ ਵੀ ਉਹ ਚੀਜ਼ ਦਾ ਰੋਸ ਕੱਢਣਾ ਇਹਨਾਂ ਦੇ ਵਿਰੁੱਧ, ਵੀ ਕਮ ਸੇ ਕਮ ਗੁੱਸਾ ਜ਼ਾਹਿਰ ਕਰਨ ਵੀ ਜੇ ਅਸੀਂ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਤੀ, ਸਮਰਾਲੇ ਜਿਹੜੀਆਂ ਵੀ ਪਾਰਟੀਆਂ ਸਾਰੀਆਂ ਰਲ ਕੇ ਇਸ ਟਾਈਮ ਆਪਣੇ ਚਲਾ ਰਹੇ ਨੇ ਮਿਊਨਿਸਪਲ ਕਮੇਟੀ ਅਤੇ ਜੋ ਕੁਛ ਕਰ ਰਹੇ ਤੁਹਾਡੇ ਮੂਹਰੇ ਆ। ਮੈਂ ਤਾਂ ਕਹਿੰਦਾ ਵੀ ਰੋਸਾ ਕੱਢ ਕੇ ਤੁਹਾਨੂੰ ਦੱਸਣ ਵੀ ਹਾਂ ਵੀ ਵੋਟਾਂ ਹੀ ਟਾਈਮ ਹੁੰਦੀਆਂ ਨੇ ਰੋਸਾ ਕੱਢਣ ਦਾ। ਉਹਨਾਂ ਨੂੰ ਦਰਸਾਉਣ ਵੀ ਜੇ ਤੁਸੀਂ ਸਾਡੇ ਬਾਰੇ ਨਹੀਂ ਸੋਚਿਆ ਤਾਂ ਅਸੀਂ ਵੀ ਤੁਹਾਡੇ ਬਾਰੇ ਨਹੀਂ ਸੋਚਣਾ।
ਕੈਂਡੀਡੇਟ ਦਾ ਨਾਮ ਹੈਗਾ ਜੀ ਸ਼ੰਟੀ ਬੇਦੀ।
ਹਾਂਜੀ।
ਅਕਾਲੀ ਦਲ ਤੋਂ ਆਏ ਹੋਏ ਨੇ।
ਹਾਂਜੀ।
ਤੇ ਕੀ ਕਹਿਣਾ ਚਾਹੁੰਦੇ ਹੋ ਸ਼ੰਟੀ ਬੇਦੀ?
ਸ਼ੰਟੀ ਬੇਦੀ ਉਹ ਇੱਕ ਵਾਰ ਪਹਿਲਾਂ MC ਬਣੇ ਵੀ ਹੈਗੇ ਨੇ ਅਤੇ ਉਹਨਾਂ ਦਾ ਹੈਗਾ ਤਜਰਬਾ ਹੈਗਾ ਅਤੇ ਪਾਰਟੀ ਕੋਲ ਜਿੰਨੇ ਵੀ ਨਾਂ ਗਏ ਸੀਗੇ ਉਹਨਾਂ ਦੇ ਵਿੱਚੋਂ ਪਾਰਟੀ ਨੇ ਸਭ ਨਾਲੋਂ ਜੇ ਚੰਗਾ ਕੈਂਡੀਡੇਟ ਸੈਂਟੀ ਸਾਹਿਬ ਨੂੰ ਸਮਝਿਆ ਅਤੇ ਉਹਨਾਂ ਨੂੰ ਟਿਕਟ ਦਿੱਤੀ ਆ ਅਤੇ ਸਾਡੀਆਂ ਦੁਆਵਾਂ ਨੇ ਭਰਾ ਨੂੰ ਵੀ ਵੱਧ ਤੋਂ ਵੱਧ ਵੋਟਾਂ 'ਤੇ ਜਿੱਤੇ।
ਵਿਕਾਸ ਪਾਰਟੀ ਐਮਐਲਏ ਸਾਹਿਬ, ਇੱਕ ਨਾਰਾਜ਼ਗੀ ਵੀ ਲੱਗ ਰਹੀ ਹੈ ਕਿ ਤੁਹਾਡਾ ਜਿਹੜਾ ਸੰਭਾਵੀ ਉਮੀਦਵਾਰ ਸੀ, ਪਿਛਲੀ ਵਾਰੀ ਲੜਿਆ ਸੀਗਾ, ਉਹ ਅੱਜ ਕਾਂਗਰਸ ਨੂੰ ਸਮਰਥਨ ਦੇ ਗਿਆ,
ਜਿਹੜਾ ਪਿਛਲੀ ਵਾਰੀ ਲੜਿਆ ਸੀਗਾ।
ਨਹੀਂ, ਮੈਂ ਤੁਹਾਨੂੰ ਦੇਖੋ, ਸਭ ਤੋਂ ਵੱਡੀ ਗੱਲ ਆ ਪਾਰਟੀ ਨੇ ਸਰਵੇ ਕਰਨਾ ਹੁੰਦਾ ਅਤੇ ਪੁੱਛਣਾ ਹੁੰਦਾ ਹੈ ਨਾ।
ਤੇ ਉਹਦੇ ਬਾਰੇ ਵੀ।
ਅਤੇ ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ, ਸੁਭਾਅ ਉਹ ਤੋਂ ਬਗੈਰ ਜਿਹੜਾ ਉਮੀਦਵਾਰ ਘੋਸ਼ਿਤ ਕੀਤਾ ਉਹ ਵੀ ਸਾਤੋਂ ਟਿਕਟ ਮੰਗਦਾ ਸੀਗਾ, ਉਹ ਵੀ ਨਾਰਾਜ਼ ਹੋ ਕੇ ਉੱਧਰੋਂ ਟਿਕਟ ਲੈ ਗਿਆ। ਟਿਕਟ ਤਾਂ ਇੱਕ ਬੰਦੇ ਨੂੰ ਮਿਲਣੀ ਹੈ। ਮੈਂ ਹਮੇਸ਼ਾ ਇਹ ਕਹਿੰਦਾ, ਦੇਖੋ ਜੇ ਤਿੰਨ ਜਾਂ ਚਾਰ ਜਿੰਨੇ ਵੀ ਬੰਦੇ ਪਾਰਟੀ ਲਈ ਟਿਕਟ ਲਾਉਣ ਦੇ ਚਾਹਵਾਨ ਹੋਣ ਹੈ ਨਾ, ਅਪਲਾਈ ਕਰਦੇ ਨੇ, ਪਰ ਟਿਕਟ ਇੱਕ ਨੂੰ ਮਿਲਣੀ ਹੈ ਅਤੇ ਬਾਕੀਆਂ ਨੂੰ ਉਹਨਾਂ ਦਾ ਸਾਥ ਦੇਣਾ ਬਣਦਾ। ਠੀਕ ਹੈ, ਰੋਂਗ ਕੀਤਾ ਜੋ ਵੀ ਕੀਤਾ ਉਹਨਾਂ ਨੇ।
ਤੇ ਮੈਂ 12 ਨੰਬਰ ਵਾਰਡ ਦੇ ਵਿੱਚੋਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਅੱਜ ਨੋਮੀਨੇਸ਼ਨ ਭਰੇ ਨੇ ਤੇ ਮੇਰੀ ਸਾਰਿਆਂ ਨੂੰ ਅਪੀਲ ਆ ਕਿ ਵੱਧ ਤੋਂ ਵੱਧ ਸਹਿਯੋਗ ਦਿਓ। ਜਿਹੜੇ ਕੰਮ ਪਿਛਲੇ 3 ਸਾਲ ਤੋਂ ਰੁਕੇ ਹੋਏ ਸੀਗੇ, ਉਹ ਆਪਾਂ ਹੁਣ ਜ਼ਰੂਰ ਪੂਰੇ ਕਰਾਂਗੇ। ਤੇ ਮੇਰਾ ਤਾਂ ਸਾਰਿਆਂ ਨੂੰ ਇਹੀ ਆ, ਜਿੰਨੇ ਮੇਰੇ ਨਾਲ ਆਏ ਨੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੇਰੇ ਵਾਰਡ ਦੇ ਵਿੱਚੋਂ ਅੱਜ ਸਾਰੇ ਇਕੱਠੇ ਹੋਏ ਆ ਤੇ ਸਾਥ ਦਿੱਤਾ ਤੇ ਸਾਥ ਦਿਓ। ਆਉਣ ਵਾਲੀ 21 ਤਰੀਕ ਨੂੰ ਅਕਾਲੀ ਦਲ ਦਾ ਬਟਨ ਦੱਬ ਕੇ ਸਾਰਿਆਂ ਨੇ ਕਾਮਯਾਬ ਬਣਾਉਣਾ ਜੀ।
ਦੇਖੋ, ਤੇਜਿੰਦਰ ਸਿੰਘ ਜੀ ਤੇਜੀ ਜਿਹੜੇ ਵਾਰਡ ਨੰਬਰ 12 ਦੀ ਜੋ ਬਾਈ ਇਲੈਕਸ਼ਨ ਸਮਰਾਲੇ ਦੀ ਹੁੰਦੀ, ਉਹਦੇ ਵਿੱਚ ਉਮੀਦਵਾਰ ਅਸੀਂ ਆਪਣਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਉਹਨਾਂ ਨੂੰ ਅੱਗੇ ਲੈ ਆਏ ਨੇ ਉਹ। ਤੇ ਸਮੁੱਚਾ ਜਿਹੜਾ ਵਾਰਡ ਆ ਇਹ ਲੋਕ, ਕਿਉਂਕਿ ਮੇਰਾ ਆਪਣੀ ਰਿਹਾਇਸ਼ ਵੀ ਉਸ ਵਾਰਡ ਦੇ ਵਿੱਚ ਆ, ਸੋ ਸਾਰੇ ਲੋਕਾਂ ਦਾ ਬਹੁਤ ਵਧੀਆ ਸਾਥ ਸਹਿਯੋਗ ਮਿਲ ਰਿਹਾ। ਤੇ ਮੈਂ ਉਮੀਦ ਕਰਦਾ ਵੀ ਜਿਹੜੀਆਂ ਇਹ ਚੋਣਾਂ 21 ਤਰੀਕ ਨੂੰ ਹੋਣੀਆਂ ਨੇ, ਉਹਦੇ ਵਿੱਚ ਜੋ ਸਾਡੇ ਤੇਜੀ ਵੀਰ ਆ, ਇਹ ਬਹੁਤ ਭਾਰੀ ਬਹੁਮਤ ਨਾਲ ਇਸ ਵਾਰਡ ਤੋਂ ਜਿੱਤ ਕੇ ਜਾਊਗਾ।
ਪਿਛਲੇ ਉਮੀਦਵਾਰ ਸੀਗੇ ਸ਼ੰਟੀ ਬੇਦੀ, ਅਕਾਲੀ ਦਲ ਤੋਂ ਲੜੇ ਸੀ ਪਿਛਲੀ ਵਾਰੀ, ਤੇ ਕੁਝ ਐਡਾ ਉਹਨਾਂ ਨੇ ਦਿਖਾਇਆ ਨਹੀਂ ਸੀ ਪਿਛਲੀ ਵਾਰੀ ਦਮਖਮ।
ਦੇਖੋ,
ਕੀ ਲੱਗਦਾ ਉਹਨੂੰ ਆਪ ਪਾਰਟੀ ਤੋਂ ਕੱਢਣ ਨੂੰ ਫਿਰਦੇ ਹੋ?
ਮੈਂ ਇੱਕ ਬੇਨਤੀ ਕਰਦਾ ਜੀ, ਦੇਖੋ ਜਿੱਥੇ ਇੱਕ ਪਾਰਟੀ ਦੀ ਸਰਕਾਰ ਹੁੰਦੀ ਹੈ ਨਾ, ਜਦੋਂ ਜਦੋਂ ਉਹਨਾਂ ਨੂੰ ਕੈਂਡੀਡੇਟ ਇੰਪੋਰਟ ਕਰਨੇ ਪੈ ਜਾਣ ਦੂਜੇ ਪਾਸਿਓਂ, ਤਾਂ ਉਹ ਤੋਂ ਸਾਫ਼ ਕਲੀਅਰ ਹੋ ਜਾਂਦਾ ਵੀ ਪਾਰਟੀ ਦੀ ਆਪਦੀ ਛਵੀ ਕਿਹੋ ਜਿਹੀ ਆ। ਤੇ ਜੇ ਆਪਾਂ ਜਿਹੜੇ ਕੈਂਡੀਡੇਟ ਅੱਜ ਆਮ ਆਦਮੀ ਪਾਰਟੀ ਨੇ ਦਿੱਤੇ ਨੇ, ਬਕਾਇਦਾ ਉਹਨਾਂ ਨੇ ਆਪਣੇ ਜੋ ਪੁਰਾਣੇ ਟਕਸਾਲੀਆਂ ਨੂੰ ਇਗਨੋਰ ਕਰਕੇ ਦਿੱਤਾ, ਤੇ ਇਹਨਾਂ ਦਾ ਪੁਰਾਣਾ ਰਿਕਾਰਡ ਪੁਰਾਣਾ, ਪਹਿਲਾਂ ਪਿਛਲੀ ਵਾਰ ਸਾਡੇ ਵੱਲੋਂ ਖੜ੍ਹੇ ਸੀ ਅਕਾਲੀ ਦਲ ਵੱਲੋਂ, ਪਰ ਪਤਾ ਨਹੀਂ ਕੀ ਵਜ੍ਹਾ ਹੋਈ, ਅਸੀਂ ਵੀ ਬਹੁਤ ਜ਼ੋਰ ਲਾਇਆ, ਪਰ ਕਿਉਂ ਇਹਨਾਂ ਨੇ ਘੱਟ ਜ਼ੋਰ ਮਾਰਿਆ, ਕੀ ਹੋਇਆ, ਕਈ ਤਰ੍ਹਾਂ ਦੀਆਂ ਕਿਆਸਾਂ ਲੋਕਾਂ ਦੇ ਵਿੱਚ ਨੇ, ਲੋਕਾਂ ਦੇ ਵਿੱਚ ਇਹ ਗੱਲ ਸ਼ਰੇਆਮ ਆ ਵੀ ਕੀ ਹੋਇਆ ਕੀ ਨਹੀਂ ਹੋਇਆ। ਪਰ ਮੈਂ ਬੇਨਤੀ ਕਰਦਾ ਵੀ ਜਿਹੜੇ ਬੰਦੇ ਪਾਰਟੀ ਲਈ ਖੜ੍ਹਦੇ ਨੇ, ਪਾਰਟੀ ਲਈ ਤਨਦੇਹੀ ਨਾਲ ਕੰਮ ਕਰਦੇ ਨੇ, ਉਹਨਾਂ ਨੂੰ ਮਾਣ ਦੇਣ। ਜੋ ਸ਼੍ਰੋਮਣੀ ਅਕਾਲੀ ਦਲ ਸਾਡਾ ਕੈਂਡੀਡੇਟ ਆ ਤੇ ਤੇਜੀ, ਉਹਨੂੰ ਵੱਧ ਤੋਂ ਵੱਧ ਵੋਟਾਂ ਪਾਉਣ, ਕਿਉਂਕਿ ਇਸ ਵਾਰਡ ਦਾ ਜੋ ਆ ਬਹੁਤ ਕੁਝ ਵਿਕਾਸ ਹੋਣੇ ਵਾਲਾ ਅਧੂਰਾ ਪਿਆ ਆ, ਤੇ ਵੱਧ ਚੜ੍ਹ ਕੇ ਵੀਰ ਮੇਰਾ ਇਸ ਲਈ ਕੰਮ ਕਰੂਗਾ।
ਆਪ ਦਾ ਇੱਕ ਸੰਭਾਵੀ ਉਮੀਦਵਾਰ ਸੀ, ਕਾਂਗਰਸ ਨੂੰ ਸਮਰਥਨ ਦੇ ਗਿਆ ਅੱਜ।
ਇਹ ਬੜੀ, ਮੈਂ ਤਾਂ ਕਹਿੰਦਾ, ਹੈਰਾਨੀ ਦੀ ਗੱਲ ਆ, ਕਿਉਂਕਿ ਮਾਛੀਵਾੜਾ ਸਾਹਿਬ ਦੇ ਵਿੱਚ ਵੀ ਇਦਾਂ ਹੀ ਹੋਇਆ ਵੀ ਕਈ ਕੈਂਡੀਡੇਟ, ਕਿਉਂਕਿ ਇਹਨਾਂ ਨੇ ਕੀ ਕੀਤਾ ਨਾ, ਬੰਦਿਆਂ ਨੂੰ ਵਰਤਿਆ ਜੀ, ਉਹਨਾਂ ਨੂੰ ਇੱਕ ਭੁਲੇਖਾ ਜਿਹਾ ਦਿਖਾਇਆ ਵੀ ਬਦਲਾਅ ਆ ਜਾਣਾ, ਪਤਾ ਨਹੀਂ ਦੁਨੀਆ 'ਚ ਕੀ ਬਦਲ ਜੂ, ਕੀ ਨਹੀਂ ਹੋਊ। ਕੰਮ ਉੱਥੇ ਦੇ ਉੱਥੇ ਨੇ। ਬਲਕਿ ਅੱਜ ਜੇ ਆਪਾਂ ਗੱਲ ਕਰੀਏ, ਜੋ ਲਾਅ ਐਂਡ ਆਰਡਰ the situation ਆ, ਪਹਿਲਾਂ ਨਾਲੋਂ ਵਰਸ ਹੋ ਗਈ। ਜੇ ਨਸ਼ਿਆਂ ਦੀ ਗੱਲ ਕਰੀਏ, ਪਹਿਲਾਂ ਨਾਲੋਂ ਵੱਧ ਗਏ। ਕਰਪਸ਼ਨ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਵੱਧ ਗਈ ਆ। ਜਿਹੜੇ ਕੰਮ ਚੱਲਦੇ ਸੀ, ਉਹ ਲੋਕਾਂ ਦੇ ਬੰਦ ਹੋਣ ਲੱਗ ਗਏ। ਤੇ ਇਹ ਜਿਹੜੇ ਇਸ ਕਰਕੇ ਲੋਕ ਜਿਹੜੇ ਜਜ਼ਬਾਤੀ ਹੋ ਕੇ ਨਾਲ ਚੱਲੇ ਸੀ, ਉਹ ਮੁੜ ਕੇ ਵਾਪਸ ਆਪਣੀਆਂ ਪਾਰਟੀਆਂ 'ਚ ਆਉਣ ਲੱਗ ਗਏ। ਤੇ ਜਿਵੇਂ ਅੱਜ ਸਮਰਾਲਾ ਦੇ ਵਿੱਚ ਬੜੀ ਹੈਰਾਨੀ ਦੀ ਗੱਲ ਹੋਈ ਵੀ ਜਿਹੜਾ ਕੈਂਡੀਡੇਟ ਪਿਛਲੀ ਵਾਰ ਖੜਾ ਸੀ, ਜਦੋਂ ਪਾਰਟੀ ਦਾ ਮਾੜਾ ਟਾਈਮ ਸੀ, ਉਹਨੂੰ ਟਿਕਟ ਨਾ ਦੇ ਕੇ ਪਤਾ ਨਹੀਂ ਕਿਹੜੇ ਕਾਰਨਾਂ ਕਰਕੇ ਕਿਸੇ ਨਵੇਂ ਕੈਂਡੀਡੇਟ ਨੂੰ ਇਹਨਾਂ ਨੇ ਟਿਕਟ ਦੇਤੀ ਤੇ ਉਹ ਅੱਜ ਉਹਨੇ ਕਾਂਗਰਸ ਨੂੰ ਸਮਰਥਨ ਕਰਤਾ। ਇਸੇ ਤਰੀਕੇ ਮਾਛੀਵਾੜਾ ਸਾਹਿਬ ਦੀ ਗੱਲ ਕਰੀਏ, ਕਈ ਇਹਨਾਂ ਦੇ ਬਹੁਤ ਜੁਝਾਰੂ ਵਰਕਰ ਸੀਗੇ। ਸਾਨੂੰ ਵੀ ਪਤਾ ਹੁੰਦਾ, ਕਿਉਂਕਿ ਭਾਵੇਂ ਵਿਰੋਧੀ ਪਾਰਟੀ 'ਚ ਆ, ਪਰ ਪਤਾ ਹੁੰਦਾ ਵੀ ਕਿਹੜਾ ਕੈਂਡੀਡੇਟ ਕੰਮ ਕਰਨ ਵਾਲਾ। ਅਸੀਂ ਉਹਨਾਂ ਨਾਲ ਰਾਬਤੇ 'ਚ ਤਾਲਮੇਲ ਸੀਗੇ ਤੇ ਸਾਡੇ ਨਾਲ ਵੀ ਕਈ ਬੰਦੇ ਜੁਆਇਨ ਕਰਕੇ ਗਏ ਨੇ ਜੋ ਮਾਛੀਵਾੜਾ ਸਾਹਿਬ ਦੇ ਵਿੱਚ। ਤੇ ਆਉਣ ਵਾਲੇ ਸਮਿਆਂ ਦੇ ਵਿੱਚ ਤੁਸੀਂ ਦੇਖੋਗੇ ਜੋ ਰਿਜ਼ਲਟ ਨੇ, ਉਹ ਆਮ ਆਦਮੀ ਪਾਰਟੀ ਦੇ ਖਿਲਾਫ ਜਾਣਗੇ।
ਸਾਡੇ ਕੋਲ ਅੱਜ ਤਿੰਨ ਪਾਰਟੀਆਂ ਤੋਂ ਇੱਕ ਇੱਕ ਨੋਮੀਨੇਸ਼ਨ ਪੱਤਰ, ਜਿਹੜਾ ਨਾਮਜ਼ਦਗੀ ਪੱਤਰ ਦਾਖਲ ਹੋਇਆ ਵਾ, ਤੇ ਇਸ ਤੋਂ ਇਲਾਵਾ ਹੋਰ ਕਿਸੇ ਪਾਰਟੀ ਵੱਲੋਂ ਯਾਨੀ ਕਿ ਸਾਡੇ ਕੋਲ ਨੋਮੀਨੇਸ਼ਨ ਪੱਤਰ ਦਾਖਲ ਨਹੀਂ ਕਰਾਇਆ ਗਿਆ। ਆਮ ਆਦਮੀ ਪਾਰਟੀ, ਸ਼੍ਰੋਮਣੀ ਅਕਾਲੀ ਦਲ ਅਤੇ ਕਾਂਗਰਸ ਪਾਰਟੀ ਦਾ ਇੱਕ ਇੱਕ ਕੈਂਡੀਡੇਟ ਵੱਲੋਂ ਆਪਣਾ ਨਾਮਜ਼ਦਗੀ ਪੱਤਰ ਦਾਖਲ ਕੀਤਾ ਗਿਆ।
ਨੇਮ ਵੀ ਦੱਸ ਦਿਓ ਜੀ ਉਹਨਾਂ ਦੇ।
ਉਹਨਾਂ ਦੇ ਨਾਮ ਹੈਗੇ ਆ ਜੀ, ਇੱਕ ਹਰਦੇਵ ਸਿੰਘ ਆਪਣੇ ਕਾਂਗਰਸ ਵੱਲੋਂ ਤੇ ਤੇਜਿੰਦਰ ਸਿੰਘ ਹੈਗੇ ਆਪਣੇ ਸ਼੍ਰੋਮਣੀ ਅਕਾਲੀ ਦਲ ਤੋਂ ਜੀ, ਹਰਪ੍ਰੀਤ ਸਿੰਘ ਹੈਗੇ ਸਾਡੇ ਆਮ ਆਦਮੀ ਪਾਰਟੀ ਤੋਂ ਜੀ।
ਤੇ ਸਰ,
VOTING ਦੀ ਟਾਈਮਿੰਗ 21 ਤਰੀਕ ਦਾ ਦਿਨ ਮੁਕੱਰਰ ਕੀਤਾ ਗਿਆ ਵਾ ਤੇ ਟਾਈਮਿੰਗ 7 ਤੋਂ 4 ਵਜੇ ਤੱਕ ਰਹੇਗੀ। ਸਰਕਾਰੀ ਪ੍ਰਾਇਮਰੀ ਸਕੂਲ ਸਮਰਾਲਾ ਪੂਰਬੀ ਪਾਸਾ। ਤੇ ਇਹੀ ਆ ਵੀ ਮਾਡਲ ਕੋਡ ਆਫ ਕੰਡਕਟ ਲਾਗੂ ਹੋ ਚੁੱਕਾ ਵਾ।
ਤੁਸੀਂ ਵੇਖ ਰਹੇ ਹੋ khalas punjab, ਗੱਲ ਅਸਲ ਪੰਜਾਬ ਤੇ ਪੰਜਾਬੀਅਤ ਦੀ।